ਰਾਜਨੀਤਿਕ ਮਾਹਰ ਅਕਸਰ ਆਖਦੇ ਆ ਕਿ ਸਿਆਸਤ ਦੇ ਵਿੱਚ ਕੁਝ ਵੀ ਜਿਹੜਾ ਉਹ ਸਥਿਰ ਨਹੀਂ ਹੁੰਦਾ ਤੇ ਖਾਸ ਕਰਕੇ ਕਾਂਗਰਸ ਦੇ ਵਿੱਚ ਤਾਂ ਇਹ ਆਮ ਹੀ ਗੱਲ ਹੈ। ਅੱਜ ਕਾਂਗਰਸ ਨੇ 4 ਹੋਰ ਟਿਕਟਾਂ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਕੁੱਲ 12 ਟਿਕਟਾਂ ਦਾ ਐਲਾਨ ਹੋ ਚੁੱਕਿਆ ਹੈ ਔਰ 4 ਨਵੀਆਂ ਟਿਕਟਾਂ ਅਨਾਉਂਸ ਕੀਤੀਆਂ। ਰਾਜਾ ਵੜਿੰਗ ਲੁਧਿਆਣਾ ਤੋਂ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਔਰ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਹੈ ਔਰ ਫਿਰੋਜ਼ਪੁਰ ਦੀ ਟਿਕਟ ਹਜੇ ਹੋਲਡ ਰੱਖੀ ਗਈ ਹੈ। ਇਹਨਾਂ ਚਾਰਾਂ ਟਿਕਟਾਂ ਜਿਹੜੀਆਂ ਅਨਾਉਂਸ ਹੋਈਆਂ ਨੇ, ਇਹਨਾਂ ਦਾ ਬਣੂਗਾ ਕੀ, ਕੀ ਕੁਝ ਪਹਿਲੀ ਨਜ਼ਰੇ ਗੱਲਬਾਤ ਜਿਹੜੀ ਹੋਈ ਹੈ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਦੇ ਮਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਅਰਵਿੰਦ ਕੇਜਰੀਵਾਲ ਤੋਂ ਕੁਝ ਗੱਲਾਂ ਪੁੱਛੀਆਂ ਗਈਆਂ, ਕੀ ਕੁਝ ਉਹਦੇ ਵਿੱਚ ਨਿਕਲ ਕੇ ਸਾਹਮਣੇ ਆ, ਕੀ ਕੁਝ ਦਰਸਾਉਂਦਾ ਅਰਵਿੰਦ ਕੇਜਰੀਵਾਲ ਬਾਹਰ ਆ ਸਕਣਗੇ ਜਾਂ ਨਹੀਂ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ Bhagwant Maan ਹੋਰਾਂ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ, ਜਿਸ ਤੋਂ ਬਾਅਦ ਚਰਚਾ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਛਿੜ ਗਈ ਹੈ ਕਿ ਉਸ ਚੀਜ਼ ਦੇ ਨਾਲ ਜਾਂ ਉਸ ਬਿਆਨ ਦੇ ਨਾਲ ਪੰਜਾਬ ਦੇ ਲੋਕ ਸੰਤੁਸ਼ਟ ਹੋਣਗੇ ਜਾਂ ਖਮਿਆਜਾ Bhagwant Maan ਨੂੰ ਭੁਗਤਣਾ ਪਊ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਰ, ਅਕਸਰ ਨਾ ਸਿਆਸਤ ਦੇ ਬਾਰੇ ਇਹ ਗੱਲ ਸੁਣੀ ਜਾਂਦੀ ਹੈ ਕਿ ਸਿਆਸਤ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੁੰਦਾ, ਕੁਝ ਵੀ ਪੱਕਾ ਨਹੀਂ ਹੁੰਦਾ। ਇਹੀ ਗੱਲ ਜਿਹੜੀ ਆ ਖਾਸ ਕਰਕੇ ਆਪਾਂ ਕਾਂਗਰਸ ਦੇ ਵਿੱਚ ਤਾਂ ਹਮੇਸ਼ਾ ਹੀ ਦੇਖਦੇ ਆ ਰਹੇ ਹਾਂ। ਕਾਂਗਰਸ ਵਾਲੇ ਤਾਂ ਮੁੱਖ ਮੰਤਰੀ ਨੂੰ ਬਣਾ ਕੇ ਅਗਲੇ ਨੂੰ ਕਹਿ ਦਿੰਦੇ ਆ, ਥੱਲਿਓਂ ਪੌੜੀ ਖਿੱਚ ਦਿੰਦੇ ਆ ਕਿ ਨਹੀਂ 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 ਤੂੰ ਨਹੀਂ, ਉਹ ਤੇਰੇ ਪਿੱਛੇ ਆ, ਜਿਵੇਂ ਸੁਖਜਿੰਦਰ ਰੰਧਾਵੇ ਨਾਲ ਜਿਹੜਾ ਪਿੱਛੇ ਜੇ ਹੋਇਆ ਸੀ। ਉਸ ਤੋਂ ਬਾਅਦ ਡਿਪਟੀ ਸੀਐਮ ਨੂੰ ਸੱਦ ਲੈਂਦੇ ਆ ਰਾਜ ਭਵਨ 'ਚ, ਤੈਨੂੰ ਸਹੁੰ ਚੁਕਾਉਣੀ ਹੈ, ਉੱਥੇ ਕਹਿ ਦਿੰਦੇ ਆ ਨਹੀਂ ਛੱਡ ਯਾਰ, ਤੈਨੂੰ ਰਹਿਣ ਦਿੰਦੇ ਆ, ਤੇਰੇ ਨਾਲ ਵਾਲੇ ਨੂੰ ਚੁਕਾ ਦਿੰਦੇ ਆ। ਉੱਥੇ ਵੀ ਜੋ ਕੁਝ ਹੋਇਆ ਆਪਾਂ ਦੇਖਿਆ ਚੰਨੀ ਸਰਕਾਰ ਮੌਕੇ ਡਿਪਟੀ ਸੀਐਮ ਕਿਸੇ ਹੋਰ ਨੂੰ ਬਣਾਉਣਾ ਸੀ, ਬਣਾ ਕਿਸੇ ਹੋਰ ਨੂੰ ਦਿੱਤਾ, ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਉਣਾ ਸੀ, ਬਣਾ ਕਿਸੇ ਹੋਰ ਨੂੰ ਦਿੱਤਾ। ਹੁਣ ਇਸੇ ਤਰੀਕੇ ਦੇ ਨਾਲ ਚਰਚੇ ਅਨੰਦਪੁਰ ਸਾਹਿਬ ਤੋਂ ਪਿਛਲੇ 2-3 ਮਹੀਨਿਆਂ ਦੇ ਰਾਜੇ ਮਾਫ ਕਰਨਾ ਰਾਣੇ ਗੁਰਜੀਤ ਤੇ ਚੱਲੀ ਜਾਂਦੇ ਆ। ਟਿਕਟ ਮਿਲ ਗਈ ਜੀ ਉੱਥੇ ਜਾ ਕੇ ਜਿਹੜੇ ਵਿਜੇਂਦਰ ਸਿੰਗਲਾ ਨੂੰ। ਇਸੇ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਚਰਚੇ ਜਿਹੜੇ ਆ ਉਹ ਚੱਲੀ ਜਾਂਦੇ ਆ, ਲਗਾਤਾਰ ਚੱਲਦੇ ਰਹੇ ਆ ਭਾਰਤ ਭੂਸ਼ਣ ਆਸ਼ੂ ਦੇ। ਲੋਕੀ ਕਹਿੰਦੇ ਸੀ ਕਿ ਆਸ਼ੂ ਦੀ ਸੈਟਿੰਗ ਬੜੀ, ਉਹਨੇ ਟਿਕਟ ਲੈ ਜਾਣੀ ਹੈ, ਟਿਕਟ ਮਿਲ ਗਈ ਜੀ ਆ ਕੇ ਰਾਜਾ ਵੜਿੰਗ ਨੂੰ, ਤੇ ਖਡੂਰ ਸਾਹਿਬ ਤੋਂ ਜੀਰੇ ਨੂੰ ਮਿਲ ਗਈ ਆ ਔਰ ਗੁਰਦਾਸਪੁਰ ਤੋਂ ਚਲੋ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੂੰ। ਕਿਵੇਂ ਦੇਖਦੇ ਹੋ ਰਾਣੇ ਗੁਰਜੀਤ ਜਿਹੜਾ ਕਹਿੰਦਾ ਸੀਗਾ ਕਿ ਭਾਈ ਸਾਡੇ ਤਾਂ ਘਰੇ ਟਿਕਟਾਂ ਚੱਲ ਕੇ ਆਉਂਦੀਆਂ, ਉਹਨੂੰ ਇੱਕ ਥਾਂ ਤੋਂ ਵੀ ਟਿਕਟ ਦਿੱਤੀ ਗਈ, ਦਾਅਵੇ ਦੋ ਥਾਵਾਂ ਤੋਂ ਸੀ। ਰਾਜਾ ਵੜਿੰਗ ਨੂੰ ਲੁਧਿਆਣੇ ਜਿਹੜਾ ਉਤਾਰ ਦਿੱਤਾ ਗਿਆ ਰਵਨੀਤ ਬਿੱਟੂ ਦੇ ਖਿਲਾਫ, ਕੀ ਰਾਹੁਲ ਗਾਂਧੀ ਇੰਨਾ ਗੁੱਸੇ ਹੋ ਗਏ ਕਿ ਉੱਥੇ ਰਾਜਾ ਭੇਜ ਦਿੱਤਾ? ਕਿਵੇਂ ਦੇਖਦੇ ਹੋ ਪੂਰੀਆਂ ਚੀਜ਼ਾਂ?
ਦੇਖੋ ਸੁਖਵਿੰਦਰ ਜੀ, ਸਿਆਸਤ ਬਾਰੇ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਕੁਝ ਵੀ ਪੱਕ ਨਾਲ ਕਹਿਣਾ ਔਖਾ ਹੁੰਦਾ। ਜਿਹੜਾ ਹੈਨਰੀ ਕਿਸਿੰਜਰ ਸੀ ਨਾ, ਉਹਨੇ ਇੱਕ ਵਾਰ ਇਹ ਗੱਲ ਕਹੀ ਸੀਗੀ, ਅਮਰੀਕਾ ਦਾ ਜਿਹੜਾ ਬੁਸ਼ ਦੇ ਨਾਲ ਸੀ ਜਿਹੜਾ, ਉਹਨੇ ਕਿਹਾ ਸੀ ਕਿ ਸਿਆਸਤ 'ਚ ਕੁਝ ਵੀ ਪਰਮਾਨੈਂਟ ਨਹੀਂ ਹੁੰਦਾ, ਇੰਟਰਸਟ ਪਰਮਾਨੈਂਟ ਹੁੰਦੇ ਨੇ। ਜਿੱਥੇ ਕਿਸੇ ਦਾ ਕੋਈ ਇੰਟਰਸਟ ਹੈ ਜਿਹੜਾ ਕਲਿੱਕ ਕਰ ਜਾਂਦਾ ਹੈ, ਉੱਥੇ ਉਹਦੀ ਗੱਲ ਬਣ ਜਾਂਦੀ ਹੈ। ਅੱਛਾ, ਕਾਂਗਰਸ ਦੇ ਵਿੱਚ, ਖਾਸ ਕਰਕੇ ਪੰਜਾਬ ਕਾਂਗਰਸ ਦੇ ਵਿੱਚ ਤੇ ਦਿੱਲੀ ਕਾਂਗਰਸ ਜਿੱਥੇ ਆਪ ਨਾਲ ਸਮਝੌਤਾ ਹੈ, ਉੱਥੇ ਹੋਰ ਬੜੀਆਂ ਗਿਣਤੀਆਂ ਮਿਣਤੀਆਂ ਮੇਰਾ ਖਿਆਲ ਵਿੱਚ ਪੈ ਗਈਆਂ। ਪਲੱਸ ਇਹ ਹੈ ਵੀ ਕਾਂਗਰਸ ਤੋਂ ਵੱਡਾ ਹਿੱਸਾ ਹੈ ਜਿਹੜਾ ਉਹ ਜਿਵੇਂ ਬਿੱਟੂ ਵੀ ਗਿਆ, ਮਤਲਬ ਉਹ ਇੱਧਰ ਉੱਧਰ ਉਡਾਰੀਆਂ ਮਾਰ ਰਹੇ ਨੇ। ਅਜੇ ਵੀ ਕੋਈ ਪਤਾ ਨਹੀਂ, ਜਿੱਤਣ ਤੋਂ ਬਾਅਦ ਵੀ ਕੋਈ ਪਤਾ ਨਹੀਂ, ਹਾਰਨ ਤੋਂ ਬਾਅਦ ਵੀ ਕੋਈ ਪਤਾ ਨਹੀਂ। ਪਰ ਇਹ ਜਿਹੜੀਆਂ ਟਿਕਟਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹਨਾਂ ਦੀ ਆਸ ਕੋਈ ਨਹੀਂ ਸੀ ਜਿਸ ਤਰੀਕੇ ਦੇ ਨਾਲ ਦਿੱਤੀਆਂ ਗਈਆਂ ਨੇ, ਕਿਉਂਕਿ ਪਿਛਲੇ ਦਿਨੀ ਰੌਲਾ ਰੱਪਾ ਪੈ ਗਿਆ ਸੀ ਕਿ ਜੀ ਅੰਦਰੋਂ ਅੰਦਰੀ ਸਮਝੌਤਾ ਹੈ, ਆਪ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਸ ਤਰ੍ਹਾਂ ਹੋ ਰਿਹਾ ਹੈ। ਪਰ ਕਾਂਗਰਸ, ਪੰਜਾਬ ਕਾਂਗਰਸ ਦੇ ਵਿੱਚ ਬਹੁਤ ਸਾਰੇ ਗਰੁੱਪ ਨੇ, ਬਹੁਤ ਸਾਰੀਆਂ ਲੌਬੀਜ਼ ਨੇ। ਪਰ ਮੈਨੂੰ ਤਾਂ ਕੋਈ ਬੰਦਾ ਦੱਸ ਰਿਹਾ ਸੀ, ਪਤਾ ਨਹੀਂ ਕਿੰਨੀ ਗੱਲ ਸੱਚੀ ਹੈ ਜਾਂ ਝੂਠੀ ਹੈ, ਉਹ ਕਹਿੰਦੇ ਵੀ ਲਗਭਗ ਇੱਥੋਂ ਮਤਲਬ ਜਿਹੜੇ ਟੈਚੀ ਲੈ ਕੇ ਜਾਂਦੇ ਨੇ ਦਿੱਲੀ ਨੂੰ, ਉਹਨਾਂ ਦੀ ਕੁਛ ਪ੍ਰਤੀਤ ਜ਼ਿਆਦਾ ਹੁੰਦੀ ਹੈ, ਉਹ ਸਾਰੇ ਲਗਭਗ ਇਹ ਕੰਮ ਕਰਦੇ, ਇੱਕ ਦੂਜੇ ਦੀਆਂ ਚੁਗਲੀਆਂ ਤੇ ਫੰਡਿੰਗ। ਸੋ ਇਹਦੇ ਨਾਲ ਮੇਰਾ ਖਿਆਲ ਇਹ ਹੈ ਵੀ ਇਹੀ ਚੀਜ਼ ਡੋਮੀਨੇਟ ਕਰੀ ਹੈ। ਜਿਹੜਾ ਗੁਰਜੀਤ ਰਾਣਾ ਦਾ ਤਾਂ ਬਹੁਤ।
ਸਰ, ਕਾਂਗਰਸ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨੇ, ਅਕਸਰ ਜਿਹੜੀ ਤੁਸੀਂ ਗੱਲ ਸੁਣਾ ਕੇ ਹਟੇ ਹੋ, ਅਕਸਰ ਇਹ ਸੁਣਦੇ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਇਸ ਵਾਰ ਕਾਂਗਰਸ ਨੇ ਟਿਕਟਾਂ ਜਿਹੜੀਆਂ ਕਿਸੇ ਸਰਵੇ ਜਾਂ ਕਿਸੇ ਹੋਰ ਚੀਜ਼ ਦੇ ਆਧਾਰ ਤੇ ਨਹੀਂ, ਇੰਜ ਲੱਗਦਾ ਜਿਵੇਂ ਛੱਜ 'ਚ ਆਪਾਂ ਦਾਣੇ ਪਾ ਕੇ ਛੱਟ ਦਿੰਦੇ ਆ ਨਾ, ਉਹਨਾਂ ਨੂੰ ਫਿਰ ਜਦੋਂ ਥੱਲੇ ਸਿੱਟ ਦਿੰਦੇ ਆ, ਕੋਈ ਦਾਣਾ ਕਿਤੇ ਡਿੱਗ ਪੈਂਦਾ, ਕੋਈ ਕਿਤੇ ਡਿੱਗ ਪੈਂਦਾ। ਇਸ ਤਰੀਕੇ ਦੇ ਨਾਲ ਇਹਨਾਂ ਨੇ ਬੰਦੇ ਜਿਹੜੇ ਛੱਜ 'ਚ ਪਾ ਕੇ ਇਸ ਤਰੀਕੇ ਨਾਲ ਛੱਟ ਤੇ, ਕੋਈ ਲੁਧਿਆਣੇ ਡਿੱਗ ਪਿਆ, ਕੋਈ ਪਟਿਆਲੇ ਡਿੱਗ ਪਿਆ, ਚਲੋ ਪਟਿਆਲੇ ਦਾ ਗਾਂਧੀ ਸਾਹਿਬ ਬਾਰੇ ਪਤਾ ਹੀ ਸੀ, ਕੋਈ ਅਨੰਦਪੁਰ ਸਾਹਿਬ ਡਿੱਗ ਪਿਆ, ਕੋਈ ਬਠਿੰਡੇ ਡਿੱਗ ਪਿਆ, ਕੋਈ ਫਰੀਦਕੋਟ ਡਿੱਗ ਪਿਆ। ਮਤਲਬ ਜਿਨ੍ਹਾਂ ਬਾਰੇ ਚਰਚਾ ਸੀ ਉਹ ਕਿਤੇ ਲੱਭੇ ਹੀ ਨਹੀਂ, ਔਰ ਜਿਨ੍ਹਾਂ ਦੇ ਬਾਰੇ ਚਰਚਾ ਨਹੀਂ ਸੀ ਉਹ ਸਾਹਮਣੇ ਆ ਗਏ। ਤੇ ਇਹਦਾ ਖਮਿਆਜਾ ਵੀ ਕਾਂਗਰਸ ਨੂੰ ਸ਼ਾਇਦ ਆਹ ਜਿਹੜੀਆਂ 5-4 ਟਿਕਟਾਂ ਜਿਹੜੀਆਂ ਐਲਾਨੀਆਂ ਨੇ, ਇਹਦੇ ਵਿੱਚ ਤਾਂ ਫਿਰ ਵੀ ਚਲੋ ਰਾਜਾ ਵੜਿੰਗ ਇੱਕ ਵੱਡਾ ਚਿਹਰਾ ਹੈਗਾ ਲੁਧਿਆਣੇ ਦੇ ਵਿੱਚ, ਔਰ ਭਾਰਤ ਭੂਸ਼ਣ ਆਸ਼ੂ ਦੇ ਨਾਲੋਂ ਤਾਂ ਬਹੁਤ ਹੀ ਚੰਗਾ ਚਿਹਰਾ ਹੈਗਾ ਰਾਜਾ ਵੜਿੰਗ, ਔਰ ਵੱਡਾ ਚਿਹਰਾ ਜਾਣ ਦੇ ਨਾਲ ਉੱਥੇ ਡਾਕਟਰ ਸਾਹਿਬ ਇਹ ਵੀ ਗੱਲ ਹੈ, ਕਿਉਂਕਿ ਮੇਰੀ ਆਪਣੀ ਕੰਸਟੀਟਿਊਂਸੀ ਲੁਧਿਆਣਾ ਹੈਗੀ ਹੈ, ਔਰ ਲੁਧਿਆਣਾ ਦੇ ਵਿੱਚ ਇਹ ਸੀਟ ਜਿਹੜੀ ਕਾਂਗਰਸ ਦੀ ਮੰਨੀ ਜਾਂਦੀ ਹੈ, ਔਰ ਜੇ ਆਸ਼ੂ ਨੂੰ ਟਿਕਟ ਦਿੰਦੇ ਤਾਂ ਇਹ ਸੀਟ ਖਤਰੇ 'ਚ ਪੈ ਜਾਣੀ ਸੀ। ਰਾਜਾ ਵੜਿੰਗ ਦੇ ਆਉਣ ਦੇ ਨਾਲ ਇੱਕ ਜਦੋਂ ਪ੍ਰਧਾਨ ਉੱਥੇ ਆ ਜਾਂਦਾ ਤਾਂ ਪ੍ਰਧਾਨ ਨੂੰ ਹਰੇਕ ਬੰਦਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੇ ਉਹਦੇ ਕਰਕੇ ਥੋੜਾ ਬੂਸਟ ਅਪ ਹੋ ਜਾਣਗੇ। ਸੁਖਜਿੰਦਰ ਰੰਧਾਵਾ ਇੱਕ ਵੱਡਾ ਚਿਹਰਾ ਹੈਗੇ ਆ ਗੁਰਦਾਸਪੁਰ ਮਾਝੇ ਬ੍ਰਿਗੇਡ ਦੇ ਵਿੱਚ ਖਾਸ ਕਰਕੇ, ਔਰ ਉਧਰ ਜੇ ਆਪਾਂ ਗੱਲ ਕਰੀਏ ਖਡੂਰ ਸਾਹਿਬ ਜੀਰਾ, ਫਿਰ ਵੀ ਚਲੋ ਸੁਖਪਾਲ ਭੁੱਲਰ ਹੋਰਾਂ ਦੇ ਨਾਲੋਂ ਫਿਰ ਵੀ ਠੀਕ ਹੈ, ਔਰ ਰਾਣਾ ਗੁਰਜੀਤ ਆ ਜਾਂਦਾ ਤਾਂ ਫਿਰ ਗੱਲ ਹੀ ਵੱਖਰੀ ਹੋ ਜਾਣੀ ਸੀ। ਤੇ ਵਿਜੇਂਦਰ ਸਿੰਗਲਾ ਵੀ ਇੱਕ ਵੱਡਾ ਚਿਹਰਾ ਨੇ। ਇਹ ਟਿਕਟਾਂ ਠੀਕ ਹੈ, ਪਰ ਇਸ ਤੋਂ ਪਹਿਲਾਂ ਜਿਹੜੀਆਂ ਚਾਰ ਦਿੱਤੀਆਂ ਗਈਆਂ ਉਹਦੇ ਕਰਕੇ ਕਾਂਗਰਸ ਨੂੰ ਬੜਾ ਖਮਿਆਜਾ, ਯਾਮਨੀ ਗੋਮਰ ਦੀ ਜੇ ਆਪਾਂ ਗੱਲ ਕਰ ਲਈਏ, ਅਮਰਜੀਤ ਕੌਰ ਸਾਹੋਕੇ ਦੀ, ਡਾਕਟਰ ਅਮਰ ਸਿੰਘ ਦੀ, ਔਰ ਖਾਸ ਕਰਕੇ ਬਠਿੰਡੇ ਵਾਲੀ ਜਿਹੜੀ ਜੀਤ ਮਹਿੰਦਰ ਸਿੱਧੂ ਦੀ, ਉਹ ਟਿਕਟ ਜਿਹੜੀ ਕਾਫੀ ਜ਼ਿਆਦਾ ਸਵਾਲਾਂ 'ਚ ਰਹੀ ਹੈ ਕਿ ਇੰਜ ਲੱਗਦਾ ਸੀ ਕਿ ਜਿਵੇਂ ਹਿਡਨ ਅਲਾਇੰਸ ਹੋ ਗਿਆ ਹੋਵੇ। ਇਹ ਟਿਕਟਾਂ ਦੇ ਵਿੱਚ ਫਿਰ ਵੀ ਵੱਡੇ ਨਾਮ ਜਿਹੜੇ ਉਤਾਰ ਦਿੱਤੇ ਗਏ ਆ। ਕਿਤੇ ਨਾ ਕਿਤੇ ਲੱਗਦਾ ਕਿ ਕਾਂਗਰਸ ਥੋੜੀ ਸੀਰੀਅਸ ਲੱਗੀ ਹੈ ਇਹਨਾਂ ਟਿਕਟਾਂ ਨੂੰ ਲੈ ਕੇ, ਅਦਰਵਾਈਜ਼ ਪਿਛਲੀਆਂ ਟਿਕਟਾਂ ਤੇ ਤਾਂ ਇੰਜ ਲੱਗਦਾ ਸੀ ਕਿ ਨਹੀਂ, ਲੱਗਦਾ ਕਿ ਹਿਡਨ ਅਲਾਇੰਸ ਹੈ।
ਬਿਲਕੁਲ ਬਿਲਕੁਲ, ਇਹ ਲੱਗ ਰਿਹਾ ਸੀਗਾ ਕਿ ਜਿਵੇਂ ਕੋਈ ਅੰਦਰੋਂ ਅੰਦਰੀ ਕੋਈ ਸੌਦਾ ਪੱਤਾ ਹੋ ਗਿਆ, ਕੋਈ ਸਮਝੌਤਾ ਹੋ ਗਿਆ। ਜਿਹੜੀ ਵਿਚਾਰਲੀ ਲਿਸਟ ਸੀਗੀ ਇਹਨਾਂ ਦੀ, ਉਹਦੇ 'ਚ ਮਤਲਬ ਅਨਨੋਨ ਚਿਹਰੇ ਬਿਲਕੁਲ ਹੀ, ਕੋਈ ਉਹਨਾਂ ਦਾ ਜਿਨ੍ਹਾਂ ਦਾ ਕੋਈ ਸਪੇਸ ਨਹੀਂ ਹੈ ਉਸ ਜਗ੍ਹਾ ਦੇ ਉੱਪਰ। ਪਰ ਇਹਦੇ 'ਚ ਵੀ ਥੋੜ੍ਹਾ ਜਿਹਾ ਦੇਖੋ, ਰੰਧਾਵਾ ਸਾਹਿਬ ਦਾ ਤਾਂ ਮੈਂ ਸਮਝਦਾ ਠੀਕ ਹੈ, ਵਿਜੇਇੰਦਰ ਸਿੰਗਲਾ ਤੇ ਰਾਜਾ ਵੜਿੰਗ ਨੂੰ ਡਿਸਪਲੇਸ ਤਾਂ ਕੀਤਾ ਗਿਆ ਹੈ। ਉਹਨਾਂ ਦੀ ਕੰਸਟੀਚੁਐਂਸੀ ਜਿਹੜੀ ਬਠਿੰਡੇ ਵਾਲੀ ਸੀ, ਉਧਰਲੇ ਪਾਸੇ ਲੁਧਿਆਣੇ ਦੇ ਵਿੱਚ ਇੱਕਦਮ ਆ ਕੇ ਉਹਨਾਂ ਲਈ ਮੁਸ਼ਕਲ ਹੋਊਗਾ। ਤੇ ਉਧਰ ਅਨੰਦਪੁਰ ਸਾਹਿਬ ਜਿਹੜੀ ਕੰਸਟੀਚੁਐਂਸੀ ਹੈ, ਉਹਦੇ ਵਿੱਚ ਵੀ ਵਿਜੇਇੰਦਰ ਸਿੰਗਲਾ ਦਾ ਉਸ ਤਰ੍ਹਾਂ ਦਾ ਪ੍ਰਭਾਵ ਤਾਂ ਨਹੀਂ ਹੈ, ਪਰ ਫਿਰ ਵੀ ਉੱਥੋਂ ਮਨੀਸ਼ ਤਿਵਾੜੀ ਰਹੇ ਨੇ ਪਹਿਲਾਂ। ਮਤਲਬ ਇਹ ਹੈ ਕਿ ਇੱਕ ਲੈਵਲ ਦੀ ਉਹ ਵੋਟ ਪਰਸੈਂਟੇਜ ਵਾਲਾ ਹਿਸਾਬ ਕਿਤਾਬ ਹੋਣਾ। ਪਰ ਇਹ ਹੈ ਕਿ ਕਾਂਗਰਸ ਦਾ ਮੈਨੂੰ ਐਂ ਲੱਗਦਾ ਕਿ ਆਪਾਂ ਕਈ ਵਾਰ ਨਾ ਮਤਲਬ ਕੱਢਦੇ ਰਹਿੰਦੇ ਹਾਂ ਖਾਮਖਾ। ਉਹ ਗੱਲ ਤੁਹਾਡੀ ਠੀਕ ਹੈ, ਜਿਸ ਤਰ੍ਹਾਂ ਮਤਲਬ ਚੈੱਸ ਦੇ ਮੋਹਰੇ ਸਿੱਟੇ ਜਾਂਦੇ ਨੇ ਵੀ ਜਿਹੜਾ ਜਿੱਧਰ ਨੂੰ ਗਿਰ ਗਿਆ ਗਿਰ ਗਿਆ, ਜਿਹੜਾ ਚੱਕਿਆ ਗਿਆ ਚੱਕਿਆ ਗਿਆ, ਕੰਮ ਉੱਦਾਂ ਦਾ ਹੀ ਲੱਗ ਰਿਹਾ। ਤੁਸੀਂ ਦੇਖਿਆ ਹੋਣਾ ਚੰਨੀ ਸਾਹਿਬ ਦੇ ਟਾਈਮ ਦੇ ਵਿੱਚ ਫੈਸਲੇ ਤਾਂ ਇੱਥੇ ਹੁੰਦੇ ਸੀ, ਲੋਕ ਮਤਲਬ ਨਹਾ ਧੋ ਕੇ ਟਾਠੀਆਂ ਬੰਨ੍ਹ ਕੇ ਭੱਜੇ ਫਿਰਦੇ ਸੀ। ਉੱਥੇ ਇੱਕ ਆਪਣੀ ਲੇਡੀ ਜਿਹੜੀ ਹੁੰਦੀ ਸੀ, ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ, ਕਿ ਜਿਹੜੀ ਐਡਵਾਈਜ਼ਰ ਸੀ ਦਿੱਲੀ ਦੇ ਵਿੱਚ, ਉਹਨੇ ਇਕੱਲੀ ਨਹੀਂ ਕਿੰਨੇ ਸਾਰੇ ਬਦਲਤੇ ਸੀ। ਜਾਖੜ ਸਾਹਿਬ ਦਾ ਉਹਨਾਂ ਨੇ ਕਿਹਾ ਕਿ ਜੀ ਇਹਨਾਂ ਦਾ ਵੀ ਨਹੀਂ ਬਣਦਾ। ਜਿਹੜੀ ਕੋਟਰੀ ਹੈ ਨਾ ਦਿੱਲੀ ਦੇ ਵਿੱਚ, ਉੱਥੇ ਫੈਸਲੇ ਮੇਰਾ ਖਿਆਲ ਪਤਾ ਨਹੀਂ ਕਿੱਦਾਂ ਹੋ ਜਾਂਦੇ ਨੇ। ਸੋ ਉੱਥੇ ਹੋ ਸਕਦਾ ਹੈ, ਅਸੀਂ ਤਾਂ ਕਈ ਵਾਰ ਬਹੁਤ ਸੀਰੀਅਸਲੀ ਕਹਿੰਦੇ ਰਹਿੰਦੇ ਹਾਂ ਵੀ ਇਹ ਵਿਚਾਰ ਕੀਤਾ ਹੋਣਾ, ਇਹ ਕੀਤਾ ਹੋਣਾ, ਪਰ ਉੱਥੇ ਮੇਰਾ ਖਿਆਲ ਹੈ ਵੀ ਹੋਰ ਹੀ ਤਰੀਕੇ ਦੇ ਨਾਲ ਫੈਸਲੇ ਹੋ ਜਾਂਦੇ ਨੇ ਕਈ ਵਾਰੀ। ਉਹ ਇੱਕ ਨਾ ਸਾਡੇ ਅਸੀਂ ਇੱਥੇ ਸਾਹਿਤ ਸਭਾ ਦੇ ਵਿੱਚ ਜਾਂਦੇ ਹੁੰਦੇ ਸੀ ਜਦੋਂ ਸਕੂਲ 'ਚ ਪੜ੍ਹਦੇ ਸੀ, ਤਾਂ ਉੱਥੇ ਇੱਕ ਬੰਦਾ ਨਾ ਕਿਤੇ ਕਵਿਤਾ ਸੁਣਾਉਣ ਲੱਗਿਆ, ਜਿਹੜੇ ਆਪਣੇ ਵਰਗੇ ਇੰਟਰਪ੍ਰੇਟ ਕਰਨ ਵਾਲੇ ਨੇ ਉਹ ਵੀ ਬੜੇ ਬੈਠੇ ਸੀ। ਉਹਨੇ ਜੀ ਮਤਲਬ ਕਵਿਤਾ ਲਿਖੀ ਕੱਢੀ, ਕਹਿੰਦਾ ਜੀ ਦੋ ਪੈਂਟਾਂ, ਇੱਕ ਚਿੱਟੀ ਇੱਕ ਲਾਲ। ਉਹ ਕਹਿੰਦੇ ਜੀ ਦੋ ਆਤਮਾ ਸ਼ਕਤੀਆਂ, ਫਟਾਫਟ ਉਹਨੇ ਅਨਾਉਂਸ ਕਰਤਾ ਕਿ ਇੱਕ ਰੂਸ ਤੇ ਇੱਕ ਅਮਰੀਕਾ। ਫਿਰ ਉਹ ਕਹਿੰਦਾ ਜੀ ਪੰਜ ਕਛਹਿਰੇ, ਉਹ ਕਹਿੰਦੇ ਜੀ ਪੰਜ ਜਿਹੜੇ ਸੈਕਿੰਡ ਵਰਲਡ ਦੇ ਮੁਲਕ ਨੇ, ਕੈਨੇਡਾ, ਫਰਾਂਸ, ਹੋਰ ਲੱਲੇ ਭੱਬੇ ਮਤਲਬ ਕਰਤੇ ਜਿਹੜੇ ਯੂਰਪ ਦੇ ਜਿਹੜੇ ਸੀਗੇ, ਜਰਮਨੀ ਮਤਲਬ ਫਰਾਂਸ ਤੇ ਉਹ। ਤੀਜਾ ਉਹਨੇ ਜਦੋਂ ਕਿਹਾ, ਕਹਿੰਦਾ ਦੋ ਤੌਲੀਏ, ਬਾਅਦ ਚੋਂ ਕਹਿੰਦਾ ਯਾਰ ਸੌਰੀ, ਇਹ ਤਾਂ ਕਹਿੰਦਾ ਮੇਰੇ ਕੋਲੋਂ ਲਿਸਟ ਹੀ ਕਹਿੰਦਾ ਦੂਜੀ ਕਹਿੰਦਾ ਕੱਪੜਿਆਂ ਵਾਲੇ ਆ ਗਈ, ਮੈਂ ਤਾਂ ਕਵਿਤਾ ਪੜ੍ਹਨੀ ਸੀਗੀ। ਸੋ ਇੰਟਰਪ੍ਰੀਟੇਸ਼ਨ ਕਈ ਵਾਰੀ ਆਪਾਂ ਕਰਦੇ ਰਹਿੰਦੇ ਹਾਂ, ਉੱਥੇ ਅਸਲ ਦੇ ਵਿੱਚ ਬਿਲਕੁਲ ਹੀ ਕੁਝ ਹੋਰ ਹੀ ਫੈਸਲੇ ਹੋ ਜਾਂਦੇ ਨੇ ਵੀ ਹੋ ਸਕਦਾ ਕਿਸੇ ਨੇ ਵੈਸੇ ਹੀ ਟੁੱਚ ਲਾਤੀ ਹੋਵੇ, ਇਹਨੂੰ ਇੱਧਰ ਕਰ ਦਿਓ, ਉਹਨੂੰ ਉੱਧਰ ਕਰ ਦਿਓ, ਉਹਨੇ ਚੱਕ ਕੇ ਫੈਸਲੇ ਕਰਤੇ, ਕਿਉਂਕਿ ਟਾਈਮ ਕਿੱਥੇ ਹੁੰਦਾ ਪਹਿਲੀ ਗੱਲ। ਦੂਜੀ ਚੀਜ਼ ਇਹ ਹੈ ਕਿ ਜਿਹੜੀ ਕਾਂਗਰਸ ਦੇ ਵਿੱਚ ਇੱਕ ਬੜੀ ਮੁਸ਼ਕਲ ਆ ਰਹੀ ਹੈ ਯੂਪੀ ਦੇ ਵਿੱਚ ਵੀ, ਮਤਲਬ ਅਜੇ ਤੱਕ ਗਾਂਧੀ ਪਰਿਵਾਰ ਦਾ ਕੋਈ ਉਸ ਤਰ੍ਹਾਂ ਨਹੀਂ ਗਿਆ, ਜਿਹੜੀ ਚਰਚਾ ਚੱਲ ਰਹੀ ਹੈ ਉਹ ਇਹ ਹੈ ਕਿ ਮਤਲਬ ਡਿਸੀਜਨ ਮੇਕਿੰਗ ਹੈ ਜਿਹੜੀ ਖੜਗੇ ਸਾਹਿਬ ਦੇ ਪੂਰੀ ਹੱਥ ਦੇ ਵਿੱਚ ਨਹੀਂ ਹੈ ਉਸ ਤਰ੍ਹਾਂ। ਮਤਲਬ ਅਜੇ ਵੀ ਉਹਨਾਂ ਦੇ ਵਿੱਚ ਇੱਕ ਖਿਲਾਰਾ ਸੈਂਟਰ ਲੈਵਲ ਤੇ ਵੀ ਇਹ ਹੈ ਕਿ ਅਲਟੀਮੇਟ ਡਿਸੀਜਨ ਕੌਣ ਕਰਦਾ ਹੈ।
ਮਤਲਬ ਚਾਹੇ ਉਹ ਕੋਈ ਕਿਸੇ ਸੰਬੰਧ ਦੇ ਵਿੱਚ ਵੀ ਹੋਣ। ਪੰਜਾਬ ਦਾ ਤਾਂ ਖੈਰ ਉਹ ਪੰਜਾਬ ਨੂੰ ਤਾਂ ਲੈ ਹੀ ਨਹੀਂ ਬੜਾ ਸੀਰੀਅਸਲੀ ਰਹੇ। ਪੰਜਾਬ 'ਚ ਤਾਂ ਸਾਡੇ ਆਪਣੇ ਹੀ ਬੰਦੇ ਜਾ ਕੇ ਉੱਥੇ ਪਤਾ ਨਹੀਂ ਇੱਕ ਜਾਂਦਾ ਤਾਂ ਦੂਆ ਕੱਟਿਆ ਆਉਂਦਾ, ਦੂਆ ਜਾਂਦਾ ਤੀਜਾ ਕੱਟਿਆ ਆਉਂਦਾ। ਪਰ ਫਿਰ ਵੀ ਚਲੋ ਉਹਨਾਂ ਨੇ ਮੇਰਾ ਖਿਆਲ ਹੈ 4 ਬੰਦੇ ਚੁਣ ਲਏ ਨੇ। ਇੱਦਾਂ ਲੱਗਦਾ ਹੈ ਕਿ ਹੁਣ ਕੰਪੇਨਿੰਗ ਹੈ ਜਿਹੜੀ ਉਹਨਾਂ ਦੀ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਚਲਾਉਣੀ ਉਹ ਚੱਲੂਗੀ। ਸਿਰਫ ਬਠਿੰਡੇ ਵਾਲੀ ਸੀਟ 'ਤੇ ਚਰਚਾ ਚੱਲ ਰਹੀ ਸੀਗੀ ਮੂਸੇ ਵਾਲੇ ਦੇ ਫਾਦਰ ਦੀ, ਉਹ ਮੇਰਾ ਖਿਆਲ ਹੈ ਵੀ ਉਹਨੂੰ ਵਿਰਾਮ ਲੱਗ ਗਿਆ ਲੱਗਦਾ, ਜਾਂ ਇੱਕ ਫਿਰੋਜ਼ਪੁਰ ਦੀ ਟਿਕਟ ਰਹਿ ਗਈ ਹੈ, ਦੇਖੋ ਉੱਥੋਂ ਕਿਹਨੂੰ ਅੱਗੇ ਕਰਦੇ ਨੇ।
ਉਹਦੇ ਤੇ ਵੀ ਅੱਜ ਪਤਾ ਲੱਗਿਆ ਸੀਗਾ, ਕਹਿੰਦੇ ਕਿ ਰਾਜਾ ਵੜਿੰਗ ਤੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਮੂਸੇ ਵਾਲੇ ਦੇ ਘਰੇ ਜਾਣਾ ਸੀਗਾ ਤੇ ਉਹਨਾਂ ਨਾਲ ਸ਼ਾਇਦ ਮਨਾਉਣ ਦੀ ਗੱਲਬਾਤ ਕਰਨੀ ਸੀ। ਪਤਾ ਨਹੀਂ ਕਿ ਹੁਣ ਮੂਸੇ ਵਾਲੇ ਦੇ ਫਾਦਰ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਮੀਟਿੰਗ ਹੋਈ ਹੈ ਨਹੀਂ, ਹਾਲੇ ਤੱਕ ਕੋਈ ਖਬਰ ਜਿਹੜੀ ਸਾਹਮਣੇ ਆਈ ਨਹੀਂ ਗੀ। ਹੁਣ ਦੇਖਦੇ ਹਾਂ ਕਿ ਕੀ ਕੁਝ ਹੋਊਗਾ, ਪਰ ਇਹ ਇੱਕ ਜ਼ਰੂਰ ਸਾਫ਼ ਹੋ ਗਿਆ ਕਿ ਸਿਆਸਤ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੈ। ਅਕਸਰ ਅਸੀਂ ਕਾਂਗਰਸੀਆਂ ਤੋਂ ਸੁਣਦੇ ਹੁੰਦੇ ਸੀ ਕਿ ਭਾਈ ਇਹ ਕਾਂਗਰਸ ਹੈ, ਇਹਦੇ ਵਿੱਚ ਜੋ ਦਿਖਦਾ ਉਹ ਹੁੰਦਾ ਨਹੀਂਗਾ। ਵੱਡਿਆਂ ਵੱਡਿਆਂ ਦੇ ਭੁਲੇਖੇ ਕੱਢਤੇ ਅੱਜ ਤਾਂ, ਰਾਣੇ ਗੁਰਜੀਤ ਹੋਣਾਂ ਦੇ ਭੁਲੇਖੇ ਕੱਢਤੇ, ਜਿਹੜੇ ਕਹਿੰਦੇ ਸੀ ਕਿ ਟਿਕਟਾਂ ਸਾਡੇ ਘਰੇ ਚੱਲ ਕੇ ਆਉਂਦੀਆਂ ਨੇ, ਉਹਨਾਂ ਨੂੰ ਜਦੋਂ ਟਿਕਟਾਂ ਨਹੀਂ ਦਿੱਤੀਆਂ ਗਈਆਂ, ਜਿਹੜੇ ਸੋਚਦੇ ਸੀ ਕਿ ਅਸੀਂ ਬੜੇ ਵੱਡੇ ਧਨਾਢ ਆ ਤੇ ਅਸੀਂ ਟਿਕਟਾਂ ਤਾਂ ਐਂ ਲੈ ਲੈਣੀਆਂ, ਤੇ ਉਹਨਾਂ ਦੇ ਵੀ ਭੁਲੇਖੇ ਕੱਢਤੇ ਆ ਜੀ ਕਾਂਗਰਸ ਨੇ ਐਤਕੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਉਹ ਇੰਟਰਪ੍ਰੀਟੇਸ਼ਨ ਉਹੀ ਹੋ ਗਈ ਹੈ ਜਿਹੜੀ ਉਹ ਕਵਿਤਾ ਵਾਲੀ ਹੋਈ। ਪਤਾ ਨਹੀਂ ਉੱਥੇ ਕਿਹਨੇ ਫੈਸਲਾ ਕਰਿਆ ਹੋਣਾ, ਉਹਨਾਂ ਨੇ ਜਿੱਥੇ ਹੱਥ ਰੱਖਿਆ ਗਿਆ, ਅੱਖਾਂ ਮੀਚ ਕੇ ਟੇਵਾ ਜਿਹਾ ਬਣਾ ਲਿਆ ਹੋਣਾ, ਅੱਖਾਂ ਮੀਚ ਕੇ ਜਿੱਥੇ ਜਿੱਥੇ ਉਂਗਲੀ ਰੱਖੀ ਗਈ ਰੱਖੀ ਗਈ।
ਚਲੋ ਡਾਕਟਰ ਸਾਹਿਬ, ਅੱਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਸੀ, ਉੱਥੇ ਕੀ ਕੁਝ ਸੁਣਵਾਈ ਦੇ ਵਿੱਚ ਗੱਲਾਂ ਬਾਤਾਂ ਹੋਈਆਂ? ਕੀ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਉਹ ਬਾਹਰ ਬੂਰ ਆ ਜਾਣਗੇ ਜਾਂ ਨਹੀਂ?
ਦੇਖੋ ਜੀ, ਦੋ ਅੱਜ ਕੇਸ ਸੀਗੇ ਕੇਜਰੀਵਾਲ ਦੇ, ਇੱਕ ਤਾਂ ਸੁਪਰੀਮ ਕੋਰਟ ਦੇ ਵਿੱਚ ਸੀਗਾ, ਇੱਕ ਹਾਈ ਕੋਰਟ ਦੇ ਵਿੱਚ ਵੀ ਸੀਗਾ। ਸੁਪਰੀਮ ਕੋਰਟ ਵਾਲੇ ਦੇ ਵਿੱਚ ਇਹ ਹੋਇਆ ਕਿ ਅਜੇ ਸੁਣਵਾਈ ਕੱਲ੍ਹ ਨੂੰ ਹੋਣੀ ਹੈ, ਉਹਨਾਂ ਨੇ ਅੱਜ ਕੁਝ ਫਾਈਨਲ ਨਹੀਂ ਕੀਤਾ, ਪਰ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂ ਕੁਐਰੀਜ਼ ਪਾਈਆਂ, ਉਹਨਾਂ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਸੀਗੀ ਕਿ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜ਼ਮਾਨਤ ਦੇ ਲਈ ਅਰਜ਼ੀ ਕਿਉਂ ਨਹੀਂ ਦਿੱਤੀ? ਜੇ ਤੁਸੀਂ ਕੰਪੇਨਿੰਗ ਦੀਆਂ ਗੱਲਾਂ ਕਰ ਰਹੇ ਹੋ, ਸਾਰਾ ਕੁਝ ਕਰ ਰਹੇ ਹੋ ਕਿ ਜੀ ਸਫਰ ਕਰ ਰਿਹਾ ਹੈ ਗੌਰਮੈਂਟ ਸਾਰਾ ਕੁਝ, ਤੇ ਤੁਸੀਂ ਜ਼ਮਾਨਤ ਲੈ ਲੈਂਦੇ। ਉਹਦਾ ਫਿਰ ਉਹਨਾਂ ਨੇ ਜਵਾਬ ਦਿੱਤਾ ਇਹ ਕਿ ਅਸੀਂ ਜੀ ਕੁਐਸ਼ਿੰਗ ਕਰਾਉਣੀ ਚਾਹੁੰਦੇ ਹਾਂ FIR ਦੀ, ਮਤਲਬ ਜੇ ਅਸੀਂ ਮੰਨ ਲੈਂਦੇ ਤਾਂ ਫਿਰ ਤਾਂ ਮੰਨੇ ਹੀ ਗਏ ਸੀ ਨਾ, ਜ਼ਮਾਨਤ ਹੋ ਜਾਣੀ ਸੀ, ਫਿਰ ਕੇਸ ਚੱਲ ਪੈਣਾ ਸੀ। ਪਰ ਉਹਦੇ 'ਚ ਇੱਕ ਗੱਲ ਐਕਸਪੋਜ਼ ਹੋ ਗਈ ਕਿ ਜਿਹੜਾ ਨਾ ਵੀ ਉਹ ਕਣ ਕਣ ਉਹਨਾਂ ਦਾ ਦੇਸ਼ ਭਗਤੀ ਨਾਲ ਭਰਿਆ ਹੋਇਆ, ਫਲਾਣਾ ਜੇ ਹੈ ਉਹ ਹੈ, ਇਹ ਗੱਲ ਦਾ ਨਿਕਲ ਗਿਆ ਕਿ ਜੇ ਤੁਸੀਂ ਕੰਪੇਨਿੰਗ ਕਰਨੀ ਚਾਹੁੰਦੇ ਸੀ ਜ਼ਮਾਨਤ ਲੈ ਕੇ ਕਰ ਸਕਦੇ ਸੀ। ਜੇ ਤੁਸੀਂ ਕਹਿੰਦੇ ਵੀ ਤੁਹਾਡੇ ਕੋਲੋਂ ਹੀ ਤੁਹਾਡੇ ਹਿਲਾਇਆ ਹੀ ਮੋਦੀ ਦਾ ਢਾਂਚਾ ਤਖਤ ਹਿੱਲਣਾ ਸੀ, ਤਾਂ ਫਿਰ ਜ਼ਮਾਨਤ ਲੈ ਕੇ ਆਰਾਮ ਨਾਲ ਇੰਡੀਆ ਫਰੰਟ ਦੀ ਕੰਪੇਨਿੰਗ ਕਰਦੇ ਤਕੜੇ ਹੋ ਕੇ, ਪਰ ਉਹ ਪਰਪਸ ਨਹੀਂ ਸੀਗਾ ਅਸਲ ਦੇ ਵਿੱਚ। ਦੂਜਾ ਜਿਹੜਾ ਕੇਸ ਸੀ ਉਹਨਾਂ ਦਾ ਹਾਈ ਕੋਰਟ ਦੇ ਵਿੱਚ ਸੀ। ਹਾਈ ਕੋਰਟ ਦੇ ਵਿੱਚ ਕੇਸ ਇਹ ਹੈ ਕਿ ਉਹ ਜਿਹੜੇ 2 ਲੱਖ ਵਿਦਿਆਰਥੀ ਨੇ ਜਿਨ੍ਹਾਂ ਨੂੰ ਵਰਦੀਆਂ, ਕਿਤਾਬਾਂ ਤੇ ਹੋਰ ਦੇਣੀਆਂ ਸੀਗੀਆਂ, ਉਹ ਦੇ ਨਹੀਂ ਪਾਏ, ਬੱਚੇ ਸਫਰ ਕਰ ਰਹੇ ਨੇ, ਉਹ ਹਾਈ ਕੋਰਟ ਦੇ ਵਿੱਚ ਕੇਸ ਚਲਿਆ ਗਿਆ। ਹਾਈ ਕੋਰਟ ਨੇ ਜਦੋਂ ਪੁੱਛਿਆ ਤਾਂ ਉਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ, ਉਹਨਾਂ ਦੇ ਦਸਤਖਤਾਂ ਤੋਂ ਬਿਨਾਂ ਕਮੇਟੀ ਨਹੀਂ ਸੀ ਬਣ ਸਕਦੀ ਤੇ ਉਹ ਕਮੇਟੀ ਜਿਹੜੀ ਹੈ ਉਹਨੇ ਅੱਗੇ ਇਹ ਡਿਸਟਰੀਬਿਊਟ ਕਰਨੀ ਸੀ। ਹਾਈ ਕੋਰਟ ਨੇ ਕੱਲ੍ਹ ਵੀ ਇਹ ਗੱਲ ਕਹੀ ਸੀ ਕਿ ਇਹਦਾ ਮਤਲਬ ਨਿੱਜੀ ਹਿੱਤ ਨੂੰ ਉਹ ਦੇਸ਼ ਹਿੱਤ ਤੋਂ ਉੱਪਰ ਰੱਖ ਰਹੇ ਨੇ। ਅੱਜ ਵੀ ਉਹਨਾਂ ਨੇ ਫਿਰ ਇਸ 'ਤੇ ਸਖਤ ਟਿੱਪਣੀ ਕਰੀ। ਉਹਨਾਂ ਨੇ ਕਿਹਾ ਕਿ ਇਹ ਕੀ ਮਤਲਬ ਹੈ ਇਸ ਗੱਲ ਦਾ ਕਿ ਤੁਸੀਂ ਮਤਲਬ ਕਰ ਕੀ ਰਹੇ ਹੋ ਇਹ ਗੱਲ। ਸੋ ਉਹਦਾ ਵੀ ਅਜੇ ਫਾਈਨਲ ਤਾਂ ਉਸ ਤਰ੍ਹਾਂ ਨਹੀਂ ਹੋਇਆ, ਪਰ ਉਹਨਾਂ ਨੇ ਬੜਾ ਸਖਤ ਨੋਟਿਸ ਲਿਆ। ਮਤਲਬ ਜਸਟਿਸ ਮਨਮੋਹਨ ਸੀਗੇ ਤੇ ਜਸਟਿਸ ਮਨਮੀਤ ਅਰੋੜਾ ਹੈਗੇ ਨੇ ਉੱਥੇ, ਮਤਲਬ ਉਹਨਾਂ ਨੇ ਬੜਾ ਸਖਤ ਟਿੱਪਣੀਆਂ ਕੀਤੀਆਂ ਨੇ ਇਹ ਗੱਲ ਦੇ ਉੱਪਰ ਵੀ ਇਹ ਚੱਲ ਕੀ ਰਿਹਾ ਅਸਲ ਦੇ ਵਿੱਚ, ਕਿ ਉਹਦਾ ਪਰਸਨਲ ਫੈਸਲਾ ਹੈ ਇਹ ਕੇਜਰੀਵਾਲ ਦਾ ਕਿ ਉਹਨੇ ਰਿਜ਼ਾਈਨ ਨਹੀਂ ਕਰਨਾ, ਮੁੱਖ ਮੰਤਰੀ ਬਣ ਕੇ ਜੇਲ੍ਹ 'ਚ ਬੈਠਣਾ, ਪਰ ਇਹ ਫਿਰ ਬੱਚੇ ਸਫਰ ਕਿਉਂ ਕਰਨ? ਸੋ ਉਹਦੇ ਨਾਲ ਜਿਹੜਾ ਸਵਾਲ ਇਸ ਗੱਲ 'ਤੇ ਵੀ ਬੜਾ ਵੱਡਾ ਉੱਠ ਜਾਂਦਾ, ਜਿਹੜਾ ਦਿੱਲੀ ਦੇ ਵਿੱਚ ਐਜੂਕੇਸ਼ਨ ਦਾ ਮਾਡਲ ਇਹ ਕਹਿ ਰਹੇ ਸੀ ਕਿ ਜੀ ਸਕੂਲ ਮਾਡਲ ਸਾਡੇ ਇੱਦਾਂ ਦੇ ਨੇ, ਉਹਦੇ 'ਚ ਤੁਸੀਂ ਇਹ ਦੇਖ ਲਓ ਵੀ 2 ਲੱਖ ਬੱਚਾ ਜਿਹੜਾ ਉਹਨੂੰ ਕੋਈ ਫੈਸਿਲਿਟੀ ਨਹੀਂ ਮਿਲੀ, ਸਿਰਫ ਆਪਣੀ ਕਹਿ ਲਓ ਇੱਕ ਗਲਤ ਡਿਸੀਜਨ ਕਰਕੇ ਕਹਿ ਲਓ, ਈਗੋ ਕਰਕੇ ਕਹਿ ਲਓ, ਮਿਸਕੈਲਕੂਲੇਸ਼ਨ ਕਰਕੇ ਕਹਿ ਲਓ, ਪਰ ਉਹਨੇ ਹਾਈ ਕੋਰਟ ਨੇ ਬੜੀ ਸਖਤ ਟਿੱਪਣੀ ਕਰੀ। ਸੋ ਇਹ ਥੋੜ੍ਹਾ ਜਿਹਾ ਇੱਕ ਗੱਲ ਕੇਜਰੀਵਾਲ ਸਾਹਿਬ ਦੀ ਜਿਹੜੀ ਸਾਹਮਣੇ ਆ ਰਹੀ ਹੈ, ਚਲੋ ਹੱਕ ਹੈ ਹਰ ਇੱਕ ਦਾ ਕੋਰਟ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਕਰੇ, ਕਿ ਜਿਹੜੀ ਪਰਸਨਲ ਐਂਬੀਸ਼ਨ ਹੈ, ਐਰੋਗੈਂਸ ਹੈ ਤੇ ਆਪਣੇ ਆਪ ਨੂੰ ਸਿਸਟਮ ਤੋਂ ਉੱਪਰ ਸਮਝਣ ਦੀ ਜਿਹੜੀ ਗੱਲ ਹੈ, ਇਹ ਉਹਦੇ ਨੁਕਸਾਨ ਹੋ ਰਹੇ ਨੇ। ਦਿੱਲੀ ਗੌਰਮੈਂਟ ਸਟੈਂਡ ਸਟਿਲ ਹੈ। ਉੱਧਰ ਜਿਹੜਾ ਇਲੈਕਸ਼ਨਾਂ ਦੇ ਵਿੱਚ ਜੋ ਵੀ ਰੋਲ ਪਲੇ ਕਰਨਾ ਸੀ ਉਹ ਵੀ ਲਗਭਗ ਮੇਰਾ ਖਿਆਲ ਹੈ ਵੀ ਨਾ ਵਰਗਾ ਹੈ। ਤੇ ਮਾਨ ਸਾਹਿਬ ਕੰਪੇਨਿੰਗ ਕਰ ਰਹੇ ਸੀ, ਉਹ ਵੀ ਵਿਚਾਰੇ ਇੱਥੇ ਪੰਜਾਬ 'ਚ ਹੀ ਹੁਣ ਸਥਿਤ ਹੋ ਗਏ ਨੇ। ਉਹਨਾਂ ਦੇ ਮਿਸਿਸ ਨੂੰ ਉਹਨਾਂ ਨੇ ਕਿਹਾ ਕਿ ਜੀ ਇਹ ਸਟਾਰ ਕੰਪੇਨਰ ਹੋਣਗੇ, ਤੇ ਨੇਚਰਲੀ ਇੱਕ ਨਵਾਂ ਬੰਦਾ ਜਿਹੜਾ ਕੋਈ ਵੀ ਹੋਵੇ ਤਾਂ ਉਹਦਾ ਉਨਾ ਤਜਰਬਾ ਵੀ ਨਹੀਂ ਹੁੰਦਾ, ਉਹਨੂੰ ਉਨਾ ਰਿਸਪੌਂਸ ਵੀ ਨਹੀਂ ਮਿਲਣਾ ਹੁੰਦਾ। ਦਿੱਲੀ 'ਚ ਉਹਨਾਂ ਨੇ ਪਹਿਲਾਂ ਰੋਡ ਸ਼ੋਅ ਕੀਤਾ, ਸੈਕਿੰਡ ਰੋਡ ਸ਼ੋਅ 'ਤੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਫਿਰ ਰਿਸਪੌਂਸ ਵੀ ਮਿਕਸਡ ਜਿਹਾ ਹੀ ਮਿਲਿਆ, ਕੋਈ ਖਾਸ ਇੰਥੂਸੀਆਜ਼ਮ ਨਹੀਂ, ਕਿਉਂਕਿ ਜਿਹੜੀ ਮੇਨ ਪਰਸਨੈਲਿਟੀ ਹੁੰਦੀ ਹੈ ਲੋਕ ਉਹਦੇ ਕਰਕੇ ਥੋੜ੍ਹੇ ਜ਼ਿਆਦਾ ਮੋਟੀਵੇਟ ਹੋ ਜਾਂਦੇ। ਪਰ ਇਹ ਹੈ ਕਿ ਉਹਨਾਂ ਦੇ ਮੇਰਾ ਖਿਆਲ ਹੈ ਕਿ ਨਿੱਜ ਨੂੰ ਉਹ ਉੱਪਰ ਰੱਖ ਰਹੇ ਨੇ, ਇਹ ਤਾਂ ਕੋਰਟ ਨੇ ਵੀ ਮੋਹਰ ਲਾਤੀ ਇਸ ਗੱਲ ਦੇ ਉੱਪਰ। ਬਾਕੀ ਦੇਖੋ ਸੁਪਰੀਮ ਕੋਰਟ ਕੱਲ੍ਹ ਨੂੰ ਕੀ ਵਿਊ ਲੈਂਦਾ, ਪਰ ਅੱਜ ਦੀਆਂ ਜਿਹੜੀਆਂ ਟਿੱਪਣੀਆਂ ਸੀ ਜਾਂ ਆਬਜ਼ਰਵੇਸ਼ਨ ਸੀ ਉਹਨਾਂ ਤੋਂ ਕੋਈ ਬਾਹਲੀ ਪੋਜ਼ੀਟਿਵ ਨਕਸ਼ਾ ਨਹੀਂ ਬਣ ਰਿਹਾ।
ਯਾਨੀ ਮੁੱਖ ਮੰਤਰੀ ਦੀ ਕੁਰਸੀ ਵੀ ਛੱਡਣੀ ਪੈ ਸਕਦੀ ਹੈ ਆਉਣ ਵਾਲੇ ਦਿਨਾਂ 'ਚ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਬੜਾ ਓਬਜੈਕਟਿਵਲੀ ਪੁੱਛੀਆਂ ਇਹ ਗੱਲਾਂ ਕਿ ਜੇ ਤੁਸੀਂ ਇੰਟਰਸਟਿਡ ਸੀ ਤਾਂ ਤੁਸੀਂ ਬੇਲ ਵੀ ਐਪਲੀਕੇਸ਼ਨ ਪਾਉਣੀ ਸੀਗੀ ਉਹਦੇ 'ਚ। ਮਤਲਬ ਕਈ ਗੱਲਾਂ ਉਹਨਾਂ ਨੇ ਪੁੱਛੀਆਂ, ਪਰ ਬਾਕੀ ਦੇਖੋ ਕੋਰਟ ਦਾ ਆਪਣਾ ਇੱਕ ਵਿਊ ਹੈ, ਇੱਕ ਉਹਨਾਂ ਦਾ ਸਿਸਟਮ ਹੁੰਦਾ, ਫਰੇਮ ਆਫ ਰੈਫਰੈਂਸ ਹੈ, ਪਰ ਅੱਜ ਕੋਈ ਬਹੁਤ ਇਹ ਹੈ ਕਿ ਪੋਜ਼ੀਟਿਵ ਰਿਸਪੌਂਸ ਨਹੀਂ ਸੀ।
ਚਲੋ ਚਲੋ ਚਲੋ, ਅਗਲੀ ਖਬਰ ਕਰ ਲੈਂਦੇ ਹਾਂ ਆਪਾਂ। ਪੰਜਾਬ ਦੇ ਮੁੱਖ ਮੰਤਰੀ ਦੀ ਆਪਾਂ ਗੱਲ ਕਰਦੇ ਹਾਂ। ਅਕਸਰ ਹੀ ਜਿਹੜਾ ਇਹ ਗੱਲਾਂ ਚੱਲ ਰਹੀਆਂ ਸੀ ਪਿਛਲੇ ਕਈ ਦਿਨਾਂ ਦੀਆਂ, Aam Aadmi Party ਨੇ ਨਾ ਤਾਂ ਕਿਸੇ ਬੀਬੀ ਨੂੰ ਟਿਕਟ ਦਿੱਤੀ ਤੇ ਨਾ ਹੀ ਹਲੇ ਹਜ਼ਾਰ ਹਜ਼ਾਰ ਰੁਪਈਆ ਦਿੱਤਾ। ਅੱਜ ਮੁੱਖ ਮੰਤਰੀ ਨੇ ਅਜੀਬੋ ਗਰੀਬ ਹੀ ਬਿਆਨ ਦਿੱਤਾ। ਉਹ ਕਹਿੰਦੇ ਕਿ ਪਹਿਲਾਂ ਜੀ ਸਾਡਾ ਨਹਿਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਕਿਸਾਨਾਂ ਕੋਲ 21% ਜਾਂਦਾ ਸੀ, ਹੁਣ 59% ਜਾਂਦਾ, ਆਉਣ ਵਾਲੇ ਦਿਨਾਂ 'ਚ ਹੋਰ ਵੱਧ ਜਾਊਗਾ। ਤੇ ਕਈ ਲੱਖ ਟਿਊਬਵੈੱਲ ਨੇ ਤੇ ਪਾਣੀ ਜਾਣ ਦੇ ਨਾਲ ਕਈ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਕਿਸਾਨਾਂ ਨੂੰ ਜਾਂਦੀ ਹੈ ਉਹ 6-7 ਹਜ਼ਾਰ ਕਰੋੜ ਰੁਪਇਆ ਬਚੂਗੀ। ਉਹ ਜਿਹੜੀ ਬਚੂਗੀ ਅਸੀਂ ਉਹਦੇ ਨਾਲ ਬੀਬੀਆਂ ਨੂੰ ਜਾਣੀ ਜਿਹੜਾ 1-1 ਹਜ਼ਾਰ ਰੁਪਇਆ ਦੇ ਦਾਂਗੇ। ਇਹਦਾ ਮਤਲਬ ਫਿਰ ਨਾ ਹੀ ਸਮਝੀਏ ਮਾਨ ਸਾਹਿਬ। ਔਰ ਦੂਜੇ ਪਾਸੇ ਇਸ ਤੋਂ ਪਹਿਲਾਂ ਜਿਹੜਾ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ 20,000 ਕਰੋੜ ਮੈਂ ਰੇਤੇ ਚੋਂ ਕੱਢੂੰਗਾ, 30,000 ਕਿਸੇ ਹੋਰ ਪਾਸਿਓਂ ਕੱਢੂੰਗਾ, 54,000 ਕਰੋੜ ਰੁਪਇਆ ਕਹਿੰਦੇ ਮੈਂ ਇੰਤਜ਼ਾਮ ਕਰੀ ਬੈਠਾ, ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀਗੇ, ਤੇ 54,000 ਕਰੋੜ ਰੁਪਇਆ ਉਹ ਨਹੀਂ ਲੱਭਿਆ ਤੇ 6-7 ਹਜ਼ਾਰ ਕਰੋੜ ਰੁਪਇਆ ਮਾਨ ਸਾਹਿਬ ਨੇ ਗਿਣਾਤਾ। ਇਹਦਾ ਮਤਲਬ ਫਿਰ ਬੀਬੀਆਂ ਵਿਚਾਰੀਆਂ ਨਾ ਹੀ ਸਮਝਣ ਕਿ ਹੁਣ ਨਹੀਂ ਮਿਲਦਾ ਮੁਲਦਾ ਹਜ਼ਾਰ ਹਜ਼ਾਰ ਰੁਪਈਆ, ਤੇ ਇਹ ਜਿਹੜੀਆਂ ਗੱਲਾਂ ਕਰਤੀਆਂ ਮਾਨ ਸਾਹਿਬ ਨੇ।
ਦੇਖੋ, ਮਾਨ ਸਾਹਿਬ ਦਾ ਇਹ ਹੈ ਕਿ ਉਹਨਾਂ ਦੇ ਵਿੱਚ ਇੱਕ ਕਲਾ ਹੈਗੀ ਹੈ ਕਿ ਉਹ ਜਿਹੜਾ ਝੂਠ ਜਦੋਂ ਬੋਲਦੇ ਨੇ ਨਾ, ਉਹ ਬਿਲਕੁਲ ਐਨ ਜਚ ਰਿਹਾ ਹੁੰਦਾ ਹੈ। ਤੁਹਾਨੂੰ ਯਾਦ ਹੋਣਾ ਕਿ ਬੱਕਰੀ ਦਾ, ਮੁਰਗੀ ਦਾ ਦੇਣ ਦੇ ਟਾਈਮ ਵੀ, ਉਸ ਟਾਈਮ ਵੀ ਇੱਕ ਉੱਠਿਆ ਸੀ ਹੜ੍ਹਾਂ ਦੇ ਵਿੱਚ, ਉਹ ਕਹਿੰਦੇ ਜੀ ਫੰਡ ਐਵੇਂ ਲੋਕ ਮਾਰੀ ਜਾਂਦੇ ਨੇ, ਇਹਨੂੰ ਪਤਾ ਨਹੀਂ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਪਿਆ। ਆਪਾਂ ਨੂੰ ਪਤਾ ਇਸ ਗੱਲ ਦਾ ਕਿ ਉਹਦਾ ਕੀ ਬਣਿਆ ਸੀ। ਔਰ ਹੁਣ ਤੱਕ ਕਿਸਾਨ ਨੇ ਜਿਹੜੇ ਥਾਂ ਥਾਂ ਦੇ ਉੱਪਰ ਘੇਰ ਘੇਰ ਕੇ ਪੁੱਛ ਰਹੇ ਨੇ ਕਿ ਕਿੱਥੇ ਮੁਆਵਜ਼ਾ ਦਿੱਤਾ ਤੁਸੀਂ, ਫਸਲਾਂ ਦਾ ਵੀ, ਹੜ੍ਹਾਂ ਦਾ ਵੀ ਤੇ ਬੱਕਰੀ ਮੁਰਗੀ ਦਾ ਵੀ। ਖੁੱਡੀਆਂ ਸਾਹਿਬ ਨੂੰ ਫੇਸ ਕਰਨਾ ਪਿਆ ਉਹ ਸਾਰਾ ਕੁਛ, ਹੋਰ ਹੋਰ ਵੀ ਕਰ ਰਹੇ ਨੇ। ਸੋ ਅੱਜ ਉਹ ਜਿਹੜੀ ਗੱਲ ਕਹਿ ਰਹੇ ਸੀ ਉਹ ਤਾਂ ਬਹੁਤ ਹੀ ਇੰਟਰਸਟਿੰਗ ਸੀ। ਉਹ ਕਹਿੰਦੇ ਜੀ 21% ਪਹਿਲਾਂ ਪਾਣੀ ਜਾਂਦਾ ਸੀਗਾ ਤੇ ਹੁਣ ਅਸੀਂ ਪਾਈਪਾਂ ਪਾ ਦਿੱਤੀਆਂ, ਸਾਰੇ ਖੇਤਾਂ ਦੇ ਵਿੱਚ ਪਾਣੀ ਪਹੁੰਚੂਗਾ। 59% ਕਹਿ ਰਹੇ ਸੀ, ਫਿਰ ਕਹਿੰਦੇ 70% ਹੀ ਹੋ ਜਾਣਾ। ਮਤਲਬ ਖੁੱਲ੍ਹਾ ਪਾਣੀ ਅੱਜ ਛੱਡਤਾ ਉਹਨਾਂ ਨੇ ਤੇ ਖੇਤ ਨੇ ਜਿਹੜੇ ਉਹ ਸਿੰਜੇ ਜਾਣੇ ਨੇ, ਇਸ ਕਰਕੇ ਟਿਊਬਵੈੱਲ ਨੇ ਜਿਹੜੇ ਮਤਲਬ ਉਹ ਅੱਧੇ ਰਹਿ ਜਾਣੇ ਨੇ। ਜਦੋਂ ਟਿਊਬਵੈੱਲ ਅੱਧੇ ਰਹਿ ਗਏ ਤਾਂ ਮਤਲਬ ਆਪਣੇ ਆਪ ਹੀ ਤੁਸੀਂ ਦੇਖ ਲਓ ਕਿ ਮਤਲਬ ਖਰਚਾ ਘੱਟ ਜਾਣਾ। ਉਹੀ ਜਿਹੜਾ ਮਤਲਬ ਸਾਡਾ ਜਿਹੜਾ ਹੋਊਗਾ 5,000 ਕਰੋੜ ਰੁਪਈਆ, ਉਹ ਅਸੀਂ ਬੀਬੀਆਂ ਨੂੰ ਦੇ ਦਾਂਗੇ। ਹਾਲਾਂਕਿ ਮੇਰਾ ਖਿਆਲ ਹੈ ਚੌਥੇ ਦੀ ਗੱਲ ਹੈ, 2500 ਕਰੋੜ ਮਤਲਬ ਕਰਜ਼ਾ ਲਿਆ ਤੇ ਪਹਿਲਾ ਜਿਹੜਾ ਕਰਜ਼ਾ ਉਹ ਬਹੁਤ ਤੇ ਚੜ੍ਹ ਰਿਹਾ। ਉਹ ਦੱਸ ਨਹੀਂ ਰਹੇ ਕਿ ਜਿਹੜਾ ਅਸੀਂ ਉਹਨੇ ਬਿਜਲੀ ਦੀ ਗੱਲ ਦੱਸੀ ਵੀ ਬਿਜਲੀ ਜ਼ੀਰੋ ਬਿੱਲ ਆ ਰਿਹਾ, ਇਹ ਨਹੀਂ ਦੱਸ ਰਹੇ ਵੀ ਉਹ ਜ਼ੀਰੋ ਬਿੱਲ ਹੈ ਜਿਹੜਾ ਉਹ ਮਤਲਬ ਕਦੋਂ ਤੱਕ, ਮਤਲਬ 2037 ਤੱਕ ਕਰਜ਼ਾ ਲੈ ਰਹੇ ਨੇ। ਮਤਲਬ ਜੇ ਚਲੇ ਵੀ ਗਏ ਤਾਂ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਕਰਜ਼ੇ ਉਤਾਰਦੀਆਂ ਹੀ ਰਹਿ ਜਾਣਗੀਆਂ ਅਸਲ ਦੇ ਵਿੱਚ।
ਬਿਲਕੁਲ।
ਉਹ ਨਹੀਂ ਗੱਲ ਦੱਸੀ ਜਾ ਰਹੀ। ਸੋ ਮੈਨੂੰ ਤਾਂ ਇਹਨਾਂ ਦੀ ਇਕਨੋਮਿਕਸ ਤੇ ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਦੀ ਅਰਥ ਸ਼ਾਸਤਰ ਇਹਨਾਂ ਨੇ ਕਿੱਥੋਂ ਕਿਹੜੀ ਉਹਦੇ ਚੋਂ ਪੜ੍ਹ ਲਿਆ। ਪਹਿਲਾਂ ਰੇਤੇ ਦਾ ਤਾਂ ਚਲੋ 20 ਵਾਰੀ ਚਰਚਾ ਹੋ ਗਈ ਹੈ ਵੀ ਇੱਥੋਂ ਕੱਢ ਲਾਂਗੇ, ਉੱਥੋਂ ਇੰਨਾ ਕੱਢ ਲਾਂਗੇ, ਇੱਧਰੋਂ ਉੱਦਾਂ ਕੱਢ ਲਾਂਗੇ। ਉਹ ਜਿਵੇਂ ਕਹਿੰਦੇ ਹੁੰਦੇ ਸੀ ਨਾ ਪਹਿਲਾਂ ਵੀ ਚੌਕਮ ਚੌਕੀ 40 ਕਰਕੇ 9 ਤੀਆ 22 ਕਰਕੇ ਅਸੀਂ ਸਾਰਾ ਸੈੱਟ ਕਰ ਦੇਣਾ। ਸੋ ਇਹ ਉੱਦਾਂ ਦਾ ਮੈਥ ਹੈ। ਮੇਰਾ ਖਿਆਲ ਇਹ ਹੈ ਵੀ ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਦੇਖੋ, ਵਾਰ-ਵਾਰ ਜਦੋਂ ਝੂਠ ਬੋਲਦੇ ਹਾਂ ਤਾਂ ਵਾਰ-ਵਾਰ ਝੂਠ ਬੋਲਣ ਦੇ ਨਾਲ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ।
ਨਹੀਂ ਕਰਨਾ ਚਲੋ ਚਲੋ
ਸੱਚ ਦੱਸਣਾ ਚਾਹੀਦਾ ਕਿ ਅਸੀਂ ਕਰਜ਼ਾ ਲੈ ਰਹੇ ਹਾਂ, ਕਰਜ਼ਈ ਹਾਂ, ਖਰਚਾ ਨਹੀਂ ਹੈ ਸਾਡੇ ਕੋਲ, ਨਾ ਦੇਣ ਐਡੀ ਕੀ ਗੱਲ ਹੈ।
ਨਹੀਂ ਚਲੋ ਬਿਲਕੁਲ।
ਸੋ ਮੇਰਾ ਖਿਆਲ ਇਹ ਹੈ ਕਿ
ਵੀ ਕਹਿ ਦੋ ਝੂਠ ਬੋਲਦੇ ਸੀ।
ਹਾਂਜੀ,
ਕਹਿ ਦੇਣ ਵੀ ਝੂਠ ਬੋਲਦੇ ਸੀ।
ਨਹੀਂ ਕਹਿ ਦੇਣ ਵੀ ਗਲਤੀ ਲੱਗ ਗਈ ਭਾਈ, ਵਾਅਦਾ ਗਲਤ ਕਰ ਬੈਠੇ, ਨਹੀਂ ਪੂਰਾ ਹੋ ਰਿਹਾ, ਕੋਈ ਗੱਲ ਨਹੀਂ ਹੈ। ਮਤਲਬ ਮੇਰਾ ਖਿਆਲ ਉਹ ਜ਼ਿਆਦਾ ਸੱਚੀ ਗੱਲ ਦੱਸੀ, ਜ਼ਿਆਦਾ ਕ੍ਰੈਡੀਬਿਲਟੀ ਉਹਦੇ ਨਾਲ ਵੱਧ ਬਣਦੀ ਹੈ।
ਬਿਲਕੁਲ ਬਿਲਕੁਲ।
ਪਰ ਚਲੋ ਇਹਨਾਂ ਦੀ ਮੌਜ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਮਾਨ ਸਾਹਿਬ ਦਾ ਵੀ ਹਜ਼ਾਰ ਹਜ਼ਾਰ ਰੁਪਈਆ ਦੇਣ ਲਈ ਬਹੁਤ ਸ਼ੁਕਰੀਆ।
ਚਲੋ ਡਾਕਟਰ ਸਾਹਿਬ, ਤੁਸੀਂ ਡਾਕਟਰ ਸਾਹਿਬ ਸੀਗੇ ਪ੍ਰੋਗਰਾਮ ਦੇ ਵਿੱਚ ਜੁੜੇ ਤੇ ਮਿੱਠੀਆਂ ਮਿੱਠੀਆਂ ਟਿੱਪਣੀਆਂ ਵੀ ਜਾਂਦੇ ਜਾਂਦੇ ਕਰ ਗਏ ਆ। ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।